ਕਰਮਦੀਪ ਸਿੰਘ ਨੂੰ ਪੁਲਿਸ ਨੇ ਨਿਹੱਥੇ ਤੇ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। 11 ਤੋਂ ਲੈ ਕੇ 2 ਵਜੇ ਤੱਕ ਸਾਰੇ Punjab ਦੇ ਵਿੱਚ ਹਾਈਵੇ ਜਾਮ ਕੀਤੇ ਗਏ ਆ। ਸਾਨੂੰ ਲੋਕ ਕਹਿੰਦੇ ਕਿਸਾਨ ਰੋਡਾਂ ਤੇ ਆ ਜਾਂਦੇ ਆ, ਤੰਗ ਕਰਦੇ ਆ, ਸਾਡਾ ਮਜਬੂਰੀ ਆ। ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰੋ।
Punjab ਦੀਆਂ ਸੜਕਾਂ ਤੇ ਟ੍ਰੈਫਿਕ ਰੁਕ ਗਿਆ, ਹਾਈਵੇ ਜਾਮ ਹੋ ਗਏ ਨੇ। ਇਹ ਵਿਰੋਧ ਹੈ ਮੋਦੀ ਅਤੇ ਖੱਟਰ ਸਰਕਾਰ ਦਾ। ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਕਿਸਾਨ ਗੁੱਸੇ 'ਚ ਨੇ, ਸੜਕਾਂ ਤੇ ਉਤਰ ਆਏ ਨੇ। ਕਿਸਾਨਾਂ ਨੇ ਨੈਸ਼ਨਲ ਹਾਈਵੇ ਤੇ ਜਾਮ ਲਾ ਦਿੱਤਾ ਹੈ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਜਲੰਧਰ ਤੋਂ ਫਿਲੌਰ ਜਾਣ ਵਾਲੇ ਰਾਹ ਤੇ ਸਤਲੁਜ ਦਰਿਆ ਦੇ ਨੇੜੇ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਦੋਵੇਂ ਪਾਸੇ ਤੋਂ ਜਾਮ ਕਰ ਦਿੱਤਾ ਹੈ, ਜਿਸ ਕਰਕੇ ਹਾਈਵੇ ਦੇ ਦੋਵੇਂ ਪਾਸੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਨੇ। ਹਾਲਾਂਕਿ ਕਿਸਾਨ ਫੌਜ ਮਰੀਜ਼ਾਂ, ਵਿਦਿਆਰਥੀਆਂ ਨੂੰ ਛੋਟ ਦੇ ਰਹੇ ਨੇ।
ਬਹੁਤ ਮੰਦਭਾਗੀ ਭਾਗਾ ਹੈਗਾ। ਅੱਜ ਉਹਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ 11 ਤੋਂ ਲੈ ਕੇ 2 ਵਜੇ ਤੱਕ ਸਾਰੇ Punjab ਦੇ ਵਿੱਚ ਹਾਈਵੇ ਜਾਮ ਕੀਤੇ ਗਏ ਆ। ਮੈਂ ਸਾਰੇ ਟਰਾਂਸਪੋਰਟ ਵੀਰਾਂ ਨੂੰ, ਸਾਰੇ ਗੱਡੀਆਂ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਅੱਜ ਅਸੀਂ ਵੀ ਇੱਥੇ ਖੁਸ਼ੀ ਨਾਲ ਨਹੀਂ ਬੈਠੇ। ਉਸ ਸ਼ੁਭ ਕਰਮ ਜਿਹੜਾ ਕਿ ਸਾਡੇ ਹੱਕਾਂ ਲਈ ਲੜਨ ਲਈ ਖਨੌਰੀ ਬਾਰਡਰ ਗਿਆ ਹੋਇਆ ਸੀ, ਉਹਨੇ ਆਪਣੀ ਸ਼ਹੀਦੀ ਦੇ ਦਿੱਤੀ ਹੈ। ਅਸੀਂ ਕੀ ਗੱਲ 2-3 ਘੰਟੇ ਉਹਨੂੰ ਖੜ੍ਹ ਕੇ ਸ਼ਰਧਾਂਜਲੀ ਨਹੀਂ ਦੇ ਸਕਦੇ? ਸਾਨੂੰ ਲੋਕ ਕਹਿੰਦੇ ਕਿਸਾਨ ਰੋਡਾਂ ਤੇ ਆ ਜਾਂਦੇ ਆ, ਤੰਗ ਕਰਦੇ ਆ, ਸਾਡਾ ਮਜਬੂਰੀ ਆ। ਅਸੀਂ ਇੱਕ ਹਫ਼ਤੇ ਤੋਂ ਟੂਲ ਪਲਾਜ਼ੇ ਫ੍ਰੀ ਕਰਕੇ ਬੈਠੇ ਸਾਰੇ Punjab ਦੇ, ਉਹਦਾ ਫਾਇਦਾ ਕਿਹਨੂੰ ਆ? ਉਹ ਕਿਸੇ ਨੇ ਨਹੀਂ ਸੋਚਣਾ ਵੀ ਕਿਸਾਨ ਸਾਡਾ ਫਾਇਦਾ ਕਿੰਨਾ ਕਰ ਰਿਹਾ। ਪਰ ਅੱਜ ਮੇਰੀ ਹੱਥ ਬੰਨ੍ਹ ਕੇ ਬੇਨਤੀ ਸਾਰੀਆਂ ਟਰਾਂਸਪੋਰਟ ਦੇ ਬੰਦਿਆਂ ਨੂੰ, ਕਾਰਾਂ ਨੂੰ, ਗੱਡੀਆਂ ਨੂੰ, ਅੱਜ 2 ਘੰਟੇ ਖੜ੍ਹ ਕੇ ਉਸ ਮੇਰੇ ਬੱਚੇ ਨੂੰ, ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰੋ। ਏਅਰਪੋਰਟ ਜਾਣਾ, ਵਿਆਹ ਸ਼ਾਦੀ, ਐਂਬੂਲੈਂਸ, ਬੱਚਿਆਂ ਦੀਆਂ ਗੱਡੀਆਂ ਜਿਹੜਾ ਪੜ੍ਹਾਈ ਤੇ ਆ, ਉਹਨਾਂ ਨੂੰ ਛੋਟ ਦੇ ਰਹੇ।